ਪਲੱਸ 1 ਚ ਨਿਆਣਾ ਚੰਡੀਗੜ੍ਹ ਆਉਂਦਾ ਨਾ, ਉਹ ਪੂਰੀ ਦੂਕਰ ਪੱਟਦਾ, ਜਿੱਥੇ ਤੱਕ ਰੇਸ ਲੱਗਦੀ ਹੈ ਸਕੂਟਰ ਦੀ ਉਹ ਪੂਰੀ ਲਾ ਦਿੰਦਾ ਸੜਕ ਤੇ।
ਹੂੰ ਹੂੰ
ਜੇ ਉਹਦੇ ਕੋਲ ਕਾਰ ਆ ਤਾਂ ਕਾਰ ਭਜਾਉਂਦਾ, ਚਾਹੇ ਪੁੱਠੀ ਹੋ ਜੇ।
ਹੂੰ
ਸੋ ਐਸੇ ਤਰ੍ਹਾਂ ਦੀ ਅਜ਼ਾਦੀ ਦਾ ਨਿੱਘ ਮਾਣਨ ਲਈ ਬਹੁਤੇ ਬੱਚੇ ਬਾਹਰ ਨੂੰ ਭੱਜਦੇ ਆ ਕਿ ਕਾਰਡ ਮਾਰਿਆ, ਕਾਰ ਲੈ ਲਈ, ਕਰੋੜਪਤੀ ਕੋਲ ਵੀ ਉਹੀ ਕਾਰ ਹੈ, ਤੁਹਾਡੇ ਕੋਲ ਵੀ ਉਹੀ ਕਾਰ ਹੈ।
ਹੂੰ ਹੂੰ
ਇਹ ਚੀਜ਼ਾਂ ਦੇ ਚੱਕਰ 'ਚ ਫਿਰ ਬੰਦਾ ਉੱਧਰ ਨੂੰ ਭੱਜਦਾ। ਜਦੋਂ ਪਿੰਡੋਂ ਪਲੱਸ 1 ਚ ਨਿਆਣਾ ਚੰਡੀਗੜ੍ਹ ਆਉਂਦਾ ਨਾ, ਉਹ ਪੂਰੀ ਦੂਕਰ ਪੱਟਦਾ, ਜਿੱਥੇ ਤੱਕ ਰੇਸ ਲੱਗਦੀ ਹੈ ਸਕੂਟਰ ਦੀ ਉਹ ਪੂਰੀ ਲਾ ਦਿੰਦਾ ਸੜਕ ਤੇ।
ਹੂੰ ਹੂੰ ਹੂੰ
ਜੇ ਉਹਦੇ ਕੋਲ ਕਾਰ ਆ ਤਾਂ ਕਾਰ ਭਜਾਉਂਦਾ, ਚਾਹੇ ਪੁੱਠੀ ਹੋ ਜੇ।
ਹੂੰ ਹੂੰ
ਸੋ ਐਸੇ ਤਰ੍ਹਾਂ ਦੀ ਅਜ਼ਾਦੀ ਦਾ ਨਿੱਘ ਮਾਣਨ ਲਈ ਬਹੁਤੇ ਬੱਚੇ ਬਾਹਰ ਨੂੰ ਭੱਜਦੇ ਆ ਕਿ ਕਾਰਡ ਮਾਰਿਆ, ਕਾਰ ਲੈ ਲਈ, ਕਰੋੜਪਤੀ ਕੋਲ ਵੀ ਉਹੀ ਕਾਰ ਹੈ, ਤੁਹਾਡੇ ਕੋਲ ਵੀ ਉਹੀ ਕਾਰ ਹੈ।
ਹੂੰ ਹੂੰ
ਇਹ ਚੀਜ਼ਾਂ ਦੇ ਚੱਕਰ 'ਚ ਫਿਰ ਬੰਦਾ ਉੱਧਰ ਨੂੰ ਭੱਜਦਾ।
ਹੂੰ
ਮਾਨਸਿਕ ਗੁਲਾਮੀ ਇੱਥੇ ਸਾਡੇ ਰਹਿੰਦੀ ਹੈ, ਸਮਾਜਿਕ ਗੁਲਾਮੀ, ਤੁਸੀਂ ਕੀ ਪਾਇਆ ਗੁਆਂਢੀ ਦੱਸੂਗਾ ਤੁਹਾਨੂੰ, ਤੁਸੀਂ ਐ ਨਹੀਂ ਕਰਨਾ, ਐ ਕਰਨਾ, ਇੱਥੇ ਨਹੀਂ ਖੜ੍ਹਨਾ।
ਹੂੰ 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 ਹੂੰ
ਧਾਰਮਿਕ ਤੌਰ 'ਤੇ ਬਹੁਤ ਬੰਦਿਸ਼ ਹੈ, ਉੱਥੇ ਸਾਰੀਆਂ ਖੁੱਲ੍ਹਾਂ ਹੈ। ਸ਼ਾਇਦ ਇੱਕ ਵਾਰੀ ਬੰਦਾ ਤਾਂ ਉੱਥੇ ਜਾ ਕੇ ਟੱਚ ਕਰਦਾ ਪੱਤਣ ਨੂੰ, ਤੋ ਹੌਲੀ ਹੌਲੀ ਮੁੜਨਗੇ।
ਹੂੰ। ਪਰ ਐ ਨਹੀਂ ਲੱਗਦਾ ਮਾਨ ਸਾਹਿਬ ਵੀ ਜੋ ਕੱਲ੍ਹ ਘਟਨਾਕ੍ਰਮ ਪੁਲਿਸ ਨੇ ਜੋ ਧੱਕੇ ਨਾਲ ਕੀਤਾ, ਬਜ਼ੁਰਗਾਂ ਨੂੰ ਉਠਾਇਆ, ਉਹਦੇ ਨਾਲ ਹੋਰ ਨੌਜਵਾਨਾਂ ਦਾ ਰੋਹ ਟੁੱਟੂਗਾ, ਉਹਦੇ ਨਾਲ ਹੋਰ ਨੌਜਵਾਨ ਕਹਿਣਗੇ ਵੀ ਇੱਥੇ ਹੈ ਕੀ?
ਦੇਖੋ, ਜਿਹੜਾ ਕੋਈ ਵੀ ਜਿਹੜਾ ਨਹੀਂ, ਇਹ ਸਵਾਲ ਤਾਂ ਤੁਹਾਡਾ ਹਟਮ ਹੈ, ਚਲੋ ਮੈਂ ਤੁਹਾਨੂੰ ਜਵਾਬ ਦੇ ਦਿੰਦਾ।
ਹੂੰ
ਕਿਸੇ ਵੀ ਧਰਨੇ ਦੀ ਰੂਪ ਰੇਖਾ ਤੁਸੀਂ ਤੇ ਮੈਂ ਨਹੀਂ ਤੈਅ ਕਰੂੰਗੇ। ਜਿਹੜੀ ਕੋਈ ਵੀ ਦੇਖੋ, ਜਿੱਦਾਂ ਹੁਣ ਮੈਂ ਗਾ ਸਕਦਾ, ਮੈਂ ਕਿਸਾਨਾਂ ਦੇ ਹੱਕ 'ਚ ਗਾ ਸਕਦਾ, ਮੇਰਾ ਕੰਮ ਬੇਸਿਕਲੀ ਇਹ ਗਾਉਣਾ ਅਤੇ ਲਿਖਣਾ।
ਹੂੰ
ਇੱਦਾਂ ਜਦੋਂ ਕੋਈ ਵੀ ਪ੍ਰੋਟੈਸਟ ਹੁੰਦਾ, ਉਹਦੀ ਰੂਪ ਰੇਖਾ ਜਿਹੜੀ ਯੂਨੀਅਨ 'ਤੇ ਕਾਡਰ ਹੁੰਦਾ ਉਹੀ।
ਹੂੰ
ਤੁਸੀਂ ਸਿੰਪਥੀ ਕਰ ਸਕਦੇ ਹੋ ਜਾਂ ਜਾ ਸਕਦੇ ਹੋ, ਪਰ ਜਿਹੜਾ ਪੱਕਾ ਮੋਰਚਾ ਹੈ, ਧਰਨਾ, ਇਹਨੂੰ ਕਿਸਾਨ ਯੂਨੀਅਨ ਹੀ ਤੈਅ ਕਰਦੀ ਹੁੰਦੀ ਹੈ।
ਹੂੰ ਹੂੰ
ਇਹ ਉਹਨਾਂ ਦੀ ਰਣਨੀਤੀ ਹੋਊਗੀ, ਉਹ ਦੱਸਣਗੇ ਅੱਗੇ ਕਿਸ ਤਰ੍ਹਾਂ ਤੈਅ ਕਰਨਾ।
ਹੂੰ ਹੂੰ। ਏਕਤਾ 'ਚ ਕਮੀ ਲੱਗੀ ਇਸ ਵਾਰ ਬਹੁਤ ਜ਼ਿਆਦਾ।
ਪੰਜਾਬ ਦੀ ਬਦਕਿਸਮਤੀ ਹੈ, ਕਈ ਪਾਸੇ ਨੂੰ ਤੁਰਿਆ ਹੋਇਆ।
ਹੂੰ
ਮੈਂ ਤਾਂ ਬਹੁਤ ਸਾਲ ਪਹਿਲਾਂ ਗਾਇਆ ਸੀ, ਏਕੇ ਬਿਨ ਇਨਕਲਾਬ ਲਿਆ ਨਹੀਂ ਹੋਣਾ, ਤੂੰ ਫਸਲਾਂ ਨੂੰ ਰੋਨੀ ਇੱਥੇ ਘਾਹ ਵੀ ਨਹੀਂ ਹੋਣਾ।
ਹੂੰ
ਸੋ ਇਹ ਹੌਲੀ ਹੌਲੀ ਪਰਿਸਥਿਤੀਆਂ ਬਣਦੀਆਂ, ਕਾਰਪੋਰੇਟ ਬਹੁਤ ਸਟਰੋਂਗ ਆ। ਇਕੱਲੇ ਤੁਸੀਂ ਪੰਜਾਬ ਅਤੇ ਭਾਰਤ ਨੂੰ ਨਾ ਦੇਖੋ, ਪੂਰੀ ਦੁਨੀਆ ਇਸ ਤਰ੍ਹਾਂ ਜਕੜ ਲਈ ਕਾਰਪੋਰੇਟਾਂ ਨੇ ਕਿ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਰਗੇ ਮੁਲਕਾਂ ਦਾ ਜਿਹੜਾ ਧਰਤੀ ਦਾ ਪਾਣੀ ਖਰੀਦਿਆ ਹੋਇਆ ਅਗਲਿਆਂ ਨੇ, ਤੁਸੀਂ ਤੁਪਕਾ ਵੀ ਨਹੀਂ ਕੱਢ ਸਕਦੇ ਉੱਥੋਂ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੀ ਜਾਓ, ਇਹ ਜਿਹੜਾ ਅਸਲ 'ਚ ਜਿਹੜੀ ਇਹ ਹੋਰ ਗੁਫ਼ਤਗੂ ਹੈ, ਕਿਤੇ ਫੇਰ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਬਹੁਤ ਚੀਜ਼ਾਂ ਉਸ ਤਰ੍ਹਾਂ ਨਹੀਂ।
ਹੂੰ ਹੂੰ
ਜਿੱਥੇ ਜਾ ਕੇ ਸਰਕਾਰਾਂ ਦੀ ਵੀ ਰੀਚ ਖਤਮ ਹੋ ਜਾਂਦੀ, ਉੱਥੇ ਉਹ ਦੁਨੀਆ ਬੈਠੀ ਹੈ ਜਿਹੜੀ ਇਹ ਪੂਰੀ ਦੁਨੀਆ ਨੂੰ ਚਲਾਉਂਦੀ ਹੈ।
ਹੂੰ
ਅਤੇ ਇਸ ਤਰ੍ਹਾਂ ਦੇ ਸੰਵਿਧਾਨ ਆਪਣੀਆਂ ਇਸ ਤਰ੍ਹਾਂ ਦੀਆਂ ਧਾਰਾਵਾਂ ਬਣੀਆਂ ਹੋਈਆਂ ਕਿ ਜਿਹੜੇ ਵੱਡੇ ਲੋਕ ਉਹ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਵਪਾਰ ਕਰ ਸਕਦੇ ਆ।
ਹੂੰ
ਤੋ ਹੌਲੀ ਹੌਲੀ ਤੁਹਾਨੂੰ ਇੱਕ ਮੈਂ ਮਿਸਾਲ ਦੇ ਦਿੰਦਾ ਕਿ ਪਾਣੀ ਡੈਮਾਂ 'ਚ ਬੰਨ ਹੋ ਜਾਣਾ, ਹੌਲੀ ਹੌਲੀ ਖਾਲੇ ਲੱਗ ਜਾਣੇ ਆ, ਧਰਤੀ ਦੇ ਬੋਰ ਹੌਲੀ ਹੌਲੀ ਬੰਦ ਹੋ ਜਾਣੇ ਆ। ਅਤੇ ਅੱਜ ਦਾ ਹੁਣ ਮੋਹਾਲੀ ਹੈ ਸਿਟੀ ਜਾਂ ਚੰਡੀਗੜ੍ਹ ਹੈ,
ਹੂੰ
ਹੁਣ ਲੋਕ ਭੱਜਦੇ ਆ ਫਲੈਟਾਂ 'ਚ ਰਹਿਣ ਨੂੰ ਵੀ ਇੱਕ ਫਲੈਟ ਚਾਹੀਦਾ, ਥੱਲੇ ਕਾਫੀ ਹਾਊਸ ਚਾਹੀਦਾ ਤੇ ਇਦਾਂ ਸੋਹਣੇ ਚਿਹਰੇ ਦੇਖ ਕੇ ਸ਼ਾਮ ਨੂੰ ਕਾਫੀ ਪੀ ਘਰ ਨੂੰ ਚੱਲ ਜਾਣਾ। ਅਚਾਨਕ ਅੱਜ ਚੰਡੀਗੜ੍ਹ ਮੋਹਾਲੀ ਦਾ ਜਿਹੜਾ ਗ੍ਰਿਡ ਆਫ ਹੋ ਜੇ ਤੇ 7 ਦਿਨ ਤੁਹਾਨੂੰ ਪਾਣੀ ਤੇ ਬਿਜਲੀ ਨਾ ਮਿਲੀ, ਕੀ ਕਰੋਗੇ? ਕਿਉਂਕਿ ਤੁਹਾਡੀ ਲੋੜ ਬਣ ਗਈ ਨਾ। ਗਰਮੀ ਤੁਸੀਂ ਕੱਟ ਨਹੀਂ ਸਕਦੇ। ਸੋ ਭਵਿੱਖ 'ਚ ਤੁਸੀਂ ਦੇਖਿਓ, ਲੋਕਾਂ ਨੇ ਹੌਲੀ ਹੌਲੀ ਪਿੰਡਾਂ ਨੂੰ ਭੱਜਣਾ। ਹਾਂ।